ਪੰਜਾਬ ਹੋਮਗਾਰਡਜ਼ ਵੈਲਫੇਅਰ ਐਸੋਸੀਏਸ਼ਨ ਦੇ ਬੈਨਰ ਹੇਠ ਹੋਮਗਾਰਡਜ਼ ਦੇ ਰਿਟਾਇਰਡ ਅਤੇ ਮੌਜੂਦਾ ਮੁਲਾਜ਼ਮਾਂ ਵੱਲੋਂ ਆਪ ਸਰਕਾਰ ਤੋਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਸਿਟੀ ਪਾਰਕ ਸੰਗਰੂਰ ਵਿਖੇ ਇੱਕ ਸਾਂਝੀ ਮੀਟਿੰਗ ਕਰਦਿਆਂ ਸੂਬਾ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਆਪਣਾ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸੋਸੀਏਸ਼ਨ ਦੇ ਆਗੂਆਂ ਨੇ ਦੱਸਿਆ ਕਿ ਹੁਣ ਤੱਕ ਸਮੇਂ ਦੀਆਂ ਸਰਕਾਰਾਂ ਵੱਲੋਂ ਹੋਮਗਾਰਡਜ਼ ਦੇ ਮੁਲਾਜ਼ਮਾਂ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵਾਂਗ ਕੰਮ ਲੈਣ ਦੇ ਬਾਵਜੂਦ ਵੀ ਉਹਨਾਂ ਨੂੰ ਸੇਵਾ ਮੁਕਤੀ ਦੌਰਾਨ ਮਾਣ ਭੱਤਾ ਜਾਂ ਪੈਨਸ਼ਨ ਸਕੀਮ ਦਾ ਲਾਭ ਨਹੀਂ ਦਿੱਤਾ ਗਿਆ। ਆਗੂਆਂ ਨੇ ਦੱਸਿਆ ਕਿ ਸੂਬੇ ਦੀ ਮੌਜੂਦਾ ਆਪ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਲ 2022 ਦੀਆਂ ਚੋਣਾਂ ਮੌਕੇ ਪੰਜਾਬ ਹੋਮਗਾਰਡ ਦੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਆਉਣ ਤੇ ਹੋਮਗਾਰਡ ਦੇ ਮੁਲਾਜ਼ਮਾਂ ਨੂੰ ਸੇਵਾ ਮੁਕਤੀ ਦੌਰਾਨ ਮਾਣ ਭੱਤਾ ਜਾਂ ਪੈਨਸ਼ਨ ਸਕੀਮ ਦਾ ਲਾਭ ਦਿੱਤਾ ਜਾਵੇਗਾ, ਪਰੰਤੂ ਸਰਕਾਰ ਵੱਲੋਂ ਹੁਣ ਤੱਕ ਅਜਿਹਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ।
ਪੰਜਾਬ ਹੋਮਗਾਰਡ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
आवाज दो, हम एक हैं।
एक हैं, हम एक हैं।
ਭਾਈ, ਨਾਮ ਕੀ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ?
ਨਾਮ ਮੇਰਾ ਦਲਜੀਤ ਸਿੰਘ ਜੀ, ਮੀਤ ਪ੍ਰਧਾਨ ਪੰਜਾਬ ਵੈਲਫੇਅਰ ਐਸੋਸੀਏਸ਼ਨ, 169 ਰਜਿਸਟਰ ਨੰਬਰ।
ਅੱਜ ਤੁਸੀਂ ਕਿਵੇਂ ਤੁਹਾਡੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਿਵੇਂ ਅੱਜ ਤੁਸੀਂ ਆਪਣੀ ਮੀਟਿੰਗ ਕਰ ਰਹੇ ਹੋ? ਕੀ ਮੀਟਿੰਗ ਹੋਈ ਤੁਹਾਡੀ?
ਅੱਜ ਅਸੀਂ ਮੀਟਿੰਗ ਕੀਤੀ ਹੈ ਆਪਣੀਆਂ ਮੰਗਾਂ ਸੰਬੰਧੀ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਅਸੀਂ ਲੰਬੇ ਸਮੇਂ ਤੋਂ ਲਾਅ ਆਰਡਰ ਡਿਊਟੀ ਕਰਦੇ ਆ ਰਹੇ ਹਾਂ। ਅਸੀਂ ਪੰਜਾਬ ਪੁਲਿਸ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਡਿਊਟੀ ਕਰਦੇ ਹਾਂ। ਅਸੀਂ ਸਾਰੇ ਜਵਾਨ, ਪੰਜਾਬ ਪੁਲਿਸ ਓਨੀ ਡਿਊਟੀ ਨਹੀਂ ਕਰਦੀ ਜਿੰਨੀ ਅਸੀਂ ਡਿਊਟੀ ਕਰਦੇ ਹਾਂ। ਸਾਡੇ ਜਵਾਨ ਥਾਣਿਆਂ 'ਚ, ਜੇਲ੍ਹਾਂ 'ਚ, ਹਰ ਜਗ੍ਹਾ ਤੇ ਡਿਊਟੀਆਂ ਕਰਦੇ ਨੇ ਇਮਾਨਦਾਰੀ ਤਨਦੇਹੀ ਨਾਲ। ਅਸੀਂ ਆਪਣੀ ਡਿਊਟੀ ਜਦੋਂ ਕਰਦੇ ਹਾਂ ਤੇ ਘਰੇ ਜਾਂਦੇ ਹਾਂ, ਅਸੀਂ ਫੈਮਿਲੀ ਦੇ ਵਿੱਚ ਬੈਠਦੇ ਹਾਂ। ਫੈਮਿਲੀ ਦੇ ਵਿੱਚ ਜਾ ਕੇ ਅਸੀਂ ਦੋ ਬੁਰਕੀਆਂ ਰੋਟੀ ਖਾਂਦੇ ਹਾਂ। ਜਦੋਂ ਫੈਮਿਲੀ ਸਾਰੀ ਬੈਠੀ ਹੁੰਦੀ ਹੈ, ਉਸੇ ਟਾਈਮ ਮੁਨਸ਼ੀ ਸਾਹਿਬ ਦਾ ਫੋਨ ਆ ਜਾਂਦਾ ਹੈ ਵੀ ਆਓ ਜੀ, ਐਸਐਚਓ ਸਾਹਿਬ ਨੇ ਬੁਲਾਇਆ, ਡੀਐਸਪੀ ਸਾਹਿਬ ਨੇ ਬੁਲਾਇਆ, ਜਲਦੀ ਪਹੁੰਚੋ। ਜਿਵੇਂ ਵੀ ਹੈਗਾ, ਅਸੀਂ ਆਪਣੀ ਰੋਟੀ ਪਾਣੀ ਛੱਡ ਕੇ ਅਸੀਂ ਫਟਾਫਟ ਐਮਰਜੈਂਸੀ ਡਿਊਟੀ ਵਾਸਤੇ ਭੱਜਦੇ ਹਾਂ।
ਆਪਣੇ ਬੱਚੇ ਨੂੰ ਛੱਡ।
ਅਸੀਂ ਆਪਣੇ ਪਰਿਵਾਰ ਦੇ ਵਿੱਚੋਂ ਬੱਚਿਆਂ ਨੂੰ ਛੱਡ ਕੇ, ਬੱਚੇ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਨੇ ਵੀ ਡੈਡੀ, ਹਲੇ ਸਾਡੇ ਵਿੱਚ ਤੁਸੀਂ 2 ਮਿੰਟ ਆਏ ਹੋ ਤੇ ਹੁਣੀ ਤੁਸੀਂ ਚਲੇ ਜਾਂਦੇ ਹੋ, ਇਹ ਕੀ ਦੀ ਡਿਊਟੀ ਹੋਈ? ਇਹ ਬਹੁਤ ਸਾਨੂੰ ਵਾਂਝਾ ਰੱਖਣਾ ਪੈਂਦਾ, ਸਾਨੂੰ ਘਰ ਤੋਂ ਦੂਰ ਜਾਣਾ ਪੈਂਦਾ ਹੈ। ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਸਾਨੂੰ ਬੜੀਆਂ ਤਨਦੇਹੀ ਨਾਲ ਕਰਨੀਆਂ ਪੈਂਦੀਆਂ ਨੇ। ਸਾਨੂੰ ਡਿਊਟੀ ਐਮਰਜੈਂਸੀ ਭੱਜਣਾ ਪੈਂਦਾ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਦੋਂ ਅਸੀਂ ਰਿਟਾਇਰਮੈਂਟ ਹੋ ਕੇ ਜਾਂਦੇ ਹਾਂ, ਅਸੀਂ ਲੰਬੇ ਸਮੇਂ ਤੋਂ ਸਰਕਾਰ ਦੀ ਸੇਵਾ ਕਰਦੇ ਹਾਂ। ਲੋਕਡਾਊਨ ਵੇਲੇ ਵੀ ਅਸੀਂ ਸੇਵਾ ਕੀਤੀ, ਅਸੀਂ ਅੱਤਵਾਦ ਵੇਲੇ ਵੀ ਕੀਤੀ, ਸਾਡੇ ਕੁਝ ਜਵਾਨ ਸ਼ਹੀਦ ਹੋਏ ਉਹਨਾਂ ਦੇ। ਅਸੀਂ ਆਪਣੀ ਡਿਊਟੀ ਜਦੋਂ ਲਾਅ ਆਰਡਰ ਡਿਊਟੀ ਕਰਦੇ ਹਾਂ, ਸਾਨੂੰ ਜਦੋਂ ਜਾਣਾ ਪੈਂਦਾ ਖਾਲੀ ਹੱਥ, ਸਾਨੂੰ ਬੜਾ ਰੋਣਾ ਆਉਂਦਾ ਹੈ ਵੀ ਅਸੀਂ ਰੋਟੀ ਖਾਣ ਲਈ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਜਾਂਦੇ ਹਾਂ। ਅਸੀਂ ਬੱਚਿਆਂ ਨੂੰ ਮੰਗਦੇ ਹਾਂ ਵੀ ਸਾਨੂੰ ਭਾਈ 1000 ਰੁਪਇਆ ਦੇ ਦਿਓ, ਸਾਨੂੰ ਦਵਾਈ ਲੈਣੀ ਹੈ, ਕੱਲ੍ਹ ਨੂੰ ਸਾਨੂੰ ਹਸਪਤਾਲ ਜਾਣਾ ਹੈ, ਕੱਲ੍ਹ ਨੂੰ ਕੋਈ ਚੈੱਕਅਪ ਕਰਾਉਣਾ ਹੈ, ਤਾਂ ਬੱਚੇ ਸਾਨੂੰ ਇਹੀ ਕਹਿੰਦੇ ਨੇ, ਪਾਪਾ ਹਾਲੇ ਤੁਹਾਨੂੰ ਕੱਲ੍ਹ ਤਾਂ 1000 ਰੁਪਇਆ ਦਿੱਤਾ, ਤੁਸੀਂ ਅੱਜ ਫੇਰ ਮੰਗਣ ਲੱਗ ਗਏ। ਅਸੀਂ ਬੱਚਿਆਂ ਦੇ ਮੁਹਤਾਜ ਹੋ ਕੇ ਰਹਿ ਜਾਂਦੇ ਹਾਂ। ਪਰ ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਰਿਵਾਰ ਕੰਨੀ ਤੇ ਸਾਡੇ ਕੰਨੀ ਧਿਆਨ ਦਿੱਤਾ ਜਾਵੇ, ਸਾਡੀ ਜਿਹੜੀ ਸੇਵਾ ਕੀਤੀ ਅਸੀਂ ਦੇਸ਼ ਦੀ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਕਿ ਅਸੀਂ ਆਪਣਾ ਗੁਜ਼ਾਰਾ ਮਰਦੇ ਦਮ ਤੱਕ ਕਰ ਸਕੀਏ।
ਬਾਈ ਜੀ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਕ੍ਰਿਸ਼ਨ ਦੇਵ ਹੈ ਸਰ।
ਕ੍ਰਿਸ਼ਨ ਜੀ, ਕਿਸ ਤਰ੍ਹਾਂ ਅੱਜ ਮੀਟਿੰਗ ਹੋਈ ਹੈ, ਅਗਲਾ ਕੀ ਪ੍ਰੋਗਰਾਮ ਤੁਹਾਡਾ ਬਣਿਆ ਜੀ?
ਅਸੀਂ ਇਹ ਮੀਟਿੰਗ ਜਦੋਂ ਹੁਣ ਆਪਣਾ ਨਾਭਾ ਗੇਟ ਪਾਰਕ ਦੇ ਵਿੱਚ ਜੋ ਅੱਜ ਮੀਟਿੰਗ ਕੀਤੀ ਗਈ ਹੈ, ਸਾਰੇ ਵੱਖ-ਵੱਖ ਥਾਣਿਆਂ ਤੋਂ ਔਨ ਡਿਊਟੀ ਤੇ ਜਿੰਨੇ ਰਿਟਾਇਰਮੈਂਟ ਮੁਲਾਜ਼ਮ ਨੇ ਇੱਥੇ ਹਾਜ਼ਰ ਹੋਏ, ਵਿਚਾਰ ਵਟਾਂਦਰਾ ਕੀਤਾ ਗਿਆ। ਬਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੀ ਸਰਕਾਰ ਸਾਨੂੰ ਮਾਣ ਭੱਤਾ ਦੇਣ ਜਾ ਰਹੀ ਹੈ, ਪਰ ਸਾਨੂੰ ਹਲੇ ਤੱਕ ਇਹ ਯਕੀਨ ਨਹੀਂ ਆਉਂਦਾ ਇਹ ਦੇਣਗੇ ਜਾਂ ਨਹੀਂ ਦੇਣਗੇ। ਕਈ ਵਾਰੀ ਅਸੀਂ ਹੁਣ ਜਿੰਨੀਆਂ ਵੀ ਪਿਛਲੀਆਂ ਸਰਕਾਰਾਂ ਨੇ ਤੇ ਮੌਜੂਦਾ ਸਰਕਾਰਾਂ ਨੇ, ਸਾਨੂੰ ਅੱਜ ਤੱਕ ਕਿਸੇ ਨੇ ਵੀ ਕੋਈ ਵੀ ਮਾਣ ਭੱਤਾ ਜਾਂ ਹੋਰ ਕੋਈ ਪੈਨਸ਼ਨ ਵਗੈਰਾ ਜਾਂ ਕੋਈ ਟੀਏ ਡੀਏ ਹਲੇ ਤੱਕ ਸਾਨੂੰ ਨਹੀਂ ਮਿਲਿਆ। ਇਹਨਾਂ ਨੇ ਸਰਕਾਰਾਂ ਨੇ ਤਾਂ ਸਾਡੇ ਨਾਲ ਮਤਰੇਈ ਮਾਂ ਵਾਲਾ ਹੀ ਸਲੂਕ ਕੀਤਾ ਗਿਆ ਔਰ ਕੀਤਾ ਜਾ ਰਿਹਾ ਹੈ। ਤੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, 2017 ਦੇ ਵਿੱਚ ਵੀ ਇਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਜੇ ਸਾਡੀ ਸਰਕਾਰ ਆਉਣ ਤੇ ਤੁਹਾਨੂੰ ਪੱਕਾ ਵੀ ਕੀਤਾ ਜਾਵੇਗਾ, ਤੁਹਾਡਾ ਮਾਨ ਭੱਤਾ ਵੀ ਲਾਇਆ ਜਾਵੇਗਾ। ਵੀ ਜਿਹੜੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਵੀ ਤੁਹਾਡੀ ਜਿਹੜੀ ਹੋਮਗਾਰਡ ਹੈ ਸੜਕਾਂ ਤੇ ਰੁਲੀ ਫਿਰਦੀ ਹੈ, ਵੀ ਉਹਨੂੰ ਅਸੀਂ ਕਿਸੇ ਹਿਸਾਬ ਕਿਤਾਬ 'ਚ ਲੈ ਕੇ ਤੁਹਾਡਾ ਜਿਹੜਾ ਬਣਦਾ ਮਾਣ ਭੱਤਾ ਜਾਂ ਕੋਈ ਪੈਨਸ਼ਨ ਵਗੈਰਾ ਤੁਹਾਨੂੰ ਤੇ ਰੈਗੂਲਰ ਕਰਕੇ ਆਪਣਾ ਕਿਸੇ ਸਿਸਟਮ ਦੇ ਵਿੱਚ ਲਿਆਂਦਾ ਜਾਵੇਗਾ। ਤੇ ਉਸ ਤੋਂ ਬਾਅਦ ਜੀ ਅੱਜ ਮੀਟਿੰਗ ਇਸ ਲਈ ਹੋਈ ਹੈ ਵੀ ਜੇਕਰ ਸਰਕਾਰ ਸਾਡਾ ਸਮੇਂ ਸਿਰ ਕੋਈ ਵੀ ਕੰਮ ਇਹ ਹੁਣ ਨਹੀਂ ਕਰਦੀ ਤਾਂ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸੋਲਖੀਆਂ ਟੋਲ ਪਲਾਜ਼ਾ ਵਿਖੇ ਅਣਮਿੱਥੇ ਸਮੇਂ ਲਈ ਧਰਨਾ ਲਾਇਆ ਜਾਵੇਗਾ। ਇਹ ਸਰਕਾਰ ਦੀ ਜ਼ਿੰਮੇਵਾਰੀ, ਜਿੰਨੇ ਵੀ ਔਨ ਡਿਊਟੀ ਵਾਲੇ ਮੁਲਾਜ਼ਮ ਉਹਨਾਂ ਨੂੰ ਵੀ ਸੱਦਾ ਦੇ ਕੇ ਤੇ ਜਿੰਨੇ ਰਿਟਾਇਰਮੈਂਟ ਸਾਡੇ ਭਰਾ ਨੇ ਉਹ ਵੀ ਸੜਕਾਂ ਤੇ ਉਤਰਨਗੇ। ਜੋ ਵੀ ਜੇਕਰ ਕੋਈ ਵੀ ਅਣਸੁਖਾਵੀ ਘਟਨਾ ਘਟਦੀ ਹੈ ਤਾਂ ਸਰਕਾਰ ਉਸ ਦੀ ਜ਼ਿੰਮੇਵਾਰ ਹੋਵੇਗੀ। ਤੇ ਅੱਗੇ ਇਹ ਕਹਿਣਾ ਚਾਹੁੰਦੇ ਵੀ ਅੱਜ ਤਾਂ ਅਸੀਂ ਸਿੰਪਲ ਜਿਹੀ ਆਪਣੀ ਮੀਟਿੰਗ ਰੱਖੀ ਹੈ ਤੇ ਇਹ ਕਿਸੇ ਵੀ ਤਿੱਖੇ ਸੰਘਰਸ਼ ਦਾ ਰੁਖ ਵੀ ਅਪਣਾ ਸਕਦੀ ਹੈ।
ਬਾਈ ਜੀ, ਮੇਰਾ ਨਾਮ ਸੁਖਦੇਵ ਸਿੰਘ, ਰਿਟਾਇਰ ਹੋਮਗਾਰਡ ਪੰਜਾਬ।
ਅੱਜ ਕਿਸ ਤਰ੍ਹਾਂ ਤੁਸੀਂ ਇੱਥੇ ਮੀਟਿੰਗ ਕੀਤੀ ਹੈ, ਕੀ ਫੈਸਲਾ ਲਿੱਤਾ ਤੁਸੀਂ?
ਅੱਜ ਸਰ ਮੀਟਿੰਗ ਅਸੀਂ ਇਸ ਲਈ ਕੀਤੀ ਆ, ਸਾਡੇ ਸਾਰੇ ਜਵਾਨਾਂ ਨੂੰ ਕੋਈ ਵੀ ਸਰਕਾਰ ਵੱਲੋਂ ਕੋਈ ਸਹੂਲਤ, ਕੋਈ ਫੰਡ, ਕੋਈ ਮਹਿੰਗਾਈ ਭੱਤਾ ਕੁਛ ਨਹੀਂ ਹਜੇ ਤੱਕ ਸਾਨੂੰ ਮਿਲਿਆ। ਇਸ ਕਰਕੇ ਅਸੀਂ ਅੱਜ ਇਹ ਮੀਟਿੰਗ ਸੱਦੀ ਆ। ਉਸ ਤੋਂ ਬਾਅਦ ਜੀ ਅਸੀਂ ਕੋਈ ਜੇ ਸਰਕਾਰ ਨੇ ਹਫ਼ਤੇ ਜਾਂ 15 ਦਿਨਾਂ ਦੇ ਵਿੱਚ ਕੋਈ ਨਾ ਸਹਿਯੋਗ ਵਾਲੀ ਗੱਲ ਕੀਤੀ, ਤਾਂ ਉਸ ਤੋਂ ਬਾਅਦ ਜੀ ਸਾਡੀ ਜਿੰਨੀ ਵੀ ਸਾਡੀ ਐਸੋਸੀਏਸ਼ਨ ਆ, ਇਹ ਸਾਰੀ ਡਟ ਕੇ ਸਰਕਾਰ ਦਾ ਖਿਲਾਫ ਨਾਅਰੇਬਾਜ਼ੀ ਕਰੂਗੀ ਤੇ ਵਿਰੋਧ ਕਰੂਗੀ ਤੇ ਧਰਨਾ ਲਾਊਗੀ।
ਨਹੀਂ, ਸਰਕਾਰ ਦੇ ਨਾਲ ਕਿੰਨੀ ਕੁ ਵਾਰ ਮੀਟਿੰਗ ਹੋ ਚੁੱਕੀ? ਕੀ ਤੁਹਾਨੂੰ ਉਹਨਾਂ ਨੇ ਪਹਿਲਾਂ ਕੋਈ ਵਿਸ਼ਵਾਸ ਨਹੀਂ ਦਵਾਇਆ?
ਬਹੁਤ ਵਾਰੀ ਮੀਟਿੰਗਾਂ ਹੋ ਗਈਆਂ ਜੀ, ਬਹੁਤ ਵਾਰੀ ਉਹਨਾਂ ਨੂੰ ਮਿਲੇ ਜੀ ਲੀਡਰਾਂ ਨੂੰ, ਬਹੁਤ ਵਾਰੀ ਉਹਨਾਂ ਨੂੰ ਅਸੀਂ ਆਪਣਾ ਮੈਨੂਫੈਕਚਰ ਦਿੱਤਾ, ਕਿਸੇ ਨੇ ਹਜੇ ਤੱਕ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਸਾਨੂੰ ਇਹ ਸਰਕਾਰ ਤੇ ਇੰਨੀ ਉਮੀਦ ਸੀਗੀ, ਅਸੀਂ ਸਾਰੇ ਰਿਸ਼ਤੇਦਾਰ ਭੈਣ ਭਾਈਆਂ ਨੂੰ ਕਹਿ ਕੇ ਆਮ ਆਦਮੀ ਸਰਕਾਰ ਨੂੰ ਵੋਟਾਂ ਪਵਾਈਆਂ ਵੀ ਇਹ ਆਪਣੀ ਗਰੀਬਾਂ ਦੀ ਸਰਕਾਰ ਆ ਤੇ ਆਪਣੇ ਹੱਕ 'ਚ ਚੱਲੂਗੀ। ਉਸ ਤੋਂ ਪਹਿਲਾਂ ਸਾਡੇ ਨਾਲ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਵੀ ਵਾਅਦਾ ਕੀਤਾ ਸੀਗਾ। ਉਸ ਤੋਂ ਬਾਅਦ ਸਰਦਾਰ ਮੀਤ ਮੇਹਰ ਸਿੰਘ ਨੇ ਵੀ ਵਾਅਦਾ ਕੀਤਾ ਸਾਡੇ ਸੋਲਖੀਆਂ ਟੋਲ ਪਲਾਜ਼ੇ ਤੇ ਜਾ ਕੇ ਵੀ ਜੇਕਰ ਸਾਡੀ ਸਰਕਾਰ ਆਉਂਦੀ ਆ, ਪਹਿਲ ਤੇ ਆਧਾਰ ਤੇ ਅਸੀਂ ਪੰਜਾਬ ਹੋਮਗਾਰਡ ਦਾ ਕੰਮ ਕਰਾਂਗੇ। ਹਜੇ ਤੱਕ ਕਿਸੇ ਸਰਕਾਰ ਨੇ ਨਾ ਕੋਈ ਸਾਡੀ ਬਾਂਹ ਫੜੀ ਆ ਤੇ ਨਾ ਹੀ ਕੋਈ ਕੰਮ ਕੀਤਾ ਹੈ।
ਹੁਣ ਅਗਲਾ ਪ੍ਰੋਗਰਾਮ ਕਿਸ ਤਰ੍ਹਾਂ ਹੋਏਗਾ ਤੁਹਾਡਾ?
ਅਗਲਾ ਪ੍ਰੋਗਰਾਮ ਤੁਹਾਨੂੰ ਦੱਸਿਆ ਹੀ, ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆ, ਰਿਟਾਇਰਮੈਂਟਾਂ ਅੱਜ ਸਾਨੂੰ ਉਹਨਾਂ ਦਾ ਕੋਈ ਵੀ ਬੈਨੀਫਿਟ ਨਹੀਂ ਮਿਲਿਆ। ਸਾਨੂੰ ਮਹਿੰਗਾਈ ਭੱਤਾ ਤੇ ਪੈਨਸ਼ਨ ਮਾਨ ਭੱਤਾ ਲਾਇਆ ਜਾਵੇ। ਮੰਗ ਨੇੜ ਦੀ ਮੰਗ ਆ, ਇਹ ਮੰਗ ਨੂੰ ਸਰਕਾਰ ਪੂਰਾ ਕਰਦੀ ਆ ਤਾਂ ਠੀਕ ਆ, ਨਹੀਂ ਜੋ ਪ੍ਰਧਾਨ ਜੀ ਸਾਡੀ ਰਣਨੀਤੀ ਤਿਆਰ ਕਰਕੇ ਗਏ ਨੇ, ਉਸ ਰਣਨੀਤੀ ਦੇ ਨਾਲ ਹੀ ਚੱਲਾਂਗੇ, ਮਰਨ ਜਾਂ ਮਰਨ ਦਮ ਤੱਕ ਲੜਦੇ ਰਹਾਂਗੇ।